Pandta Di Hatti Bhadour ਜੀ, ਨੰਬਰ 1 ਹੋਲਸੇਲਰ ਆਫ ਪੰਜਾਬ। ਇੱਕ ਗੱਲ ਦੀ ਸਹੁੰ ਖਾ ਲਈ ਜੀ ਐਤਕੀਂ, ਰੇਟ ਹੋਲਸੇਲ ਦੇ ਵਿੱਚ ਇੰਨੇ ਕੁ ਸਸਤੇ ਦੇਵਾਂਗੇ, ਫਾਇਦੇ ਕਰ ਦਾਂਗੇ ਭੈਣਾਂ ਦੇ। ਠੀਕ ਹੈ ਜੀ ਮੁੰਡਿਓ?
ਹਾਂਜੀ।
ਐਟਮਾਂ ਆਉਣ ਦੋ ਮਾੜੀਆਂ ਜਿਹੀਆਂ ਕੱਲੀਆਂ ਕੱਲੀਆਂ। ਕੱਲੇ ਕੱਲੇ ਸੂਟ ਦਾ ਰੇਟ ਦੱਸੋ ਵੀ ਮਾਰਕੀਟ 'ਚ ਕੀ ਵਿਕਦਾ ਤੇ ਆਪਣਾ ਰੇਟ ਕੀ ਆ?
ਆ ਲਓ ਜੀ, ਆ ਲਓ।
ਕੀ ਆਈਟਮ ਆ ਇਹ?
ਕਾਟਨ ਸੂਟ, ਕਾਟਨ ਦੁਪੱਟਾ ਜੀ, 500 ਦਾ ਮੇਲਾ ਲਾਇਆ ਪਿਆ ਜੀ।
ਮੇਲਾ ਲਵਾਇਆ ਪਿਆ 500 ਦਾ?
ਹਾਂਜੀ।
ਆਪਾਂ ਕੀ ਰੇਟ ਕੱਢੀਏ ਇਹਦਾ? ਹੋਲਸੇਲ ਦੱਸੋ।
425
425 ਕਰ ਦਿਓ ਜੀ।
ਨਾ ਯਾਰ ਨਾ, 425 ਵੀ ਨਹੀਂ, 3500 ਦੇ 10 ਦੇਵਾਂਗੇ।
3500 ਦੇ 10।
ਲਓ ਜੀ ਲਓ।
ਆ ਤਾਂ ਸਿਰਾ ਕਰਾਈ ਜਾਂਦੇ ਹੋ ਜੀ।
ਮਾਲ ਹੈਗਾ ਦਿਪਤੀ ਦਾ, ਐਚ ਸੂਟ ਦਾ, ਕੰਚੂਗੀ ਦਾ ਤੇ ਵਿਰਾਸਤ ਦਾ।
ਇਹ ਗਲੇ ਤੇ ਵੀ ਇਹਦੇ
ਮੈਂ ਕਹਿੰਦਾ ਦੇਖੀਂ ਸਹੀ ਬਣਦਾ ਕੀ। ਆ ਲਓ ਜੀ, ਡਿਜ਼ਾਈਨ ਸਟੋ ਮਾੜੇ ਢੇਰ ਲਾਓ। ਲਓ ਬਈ, ਕਾਟਨ ਸੂਟ, ਕਾਟਨ ਦੇ ਦੁਪੱਟੇ ਨੰਬਰ 2 ਤੇ।
ਆ ਦੇਖੋ।
ਜਿਹੜੇ ਦੁਕਾਨਦਾਰ 100 ਸੂਟ ਲੈਣਗੇ, 50 ਸੂਟ ਲੈਣਗੇ, 325 ਲਾ ਕੇ ਦੇਵਾਂਗੇ।
325।
325, 325 ਮਣਾ ਮੇਲੇ ਲਵਾ ਦਾਂਗੇ, ਛੱਡਣਾ ਮਾਲ। ਦਿਖਾ ਡਿਜ਼ਾਈਨ।
ਕਾਟਨ ਸੂਟ, ਕਾਟਨ ਦੁਪੱਟਾ, 500 ਦਾ ਮੇਲਾ ਲਾਇਆ ਪਿਆ ਜੀ।
ਇਹ ਕੋਈ ਇੰਡੋ ਇੰਡੋ ਨਹੀਂ ਹੈਗੀ, ਇਹ ਗੰਦ ਕੂੜਾ ਨਹੀਂ ਹੈਗਾ, ਪਿਓਰ ਕੈਮਰਿਕ ਕਾਟਨ ਆ। ਬਾਟਮ ਵੀ ਕੈਮਰਿਕ ਦੇਵਾਂਗੇ, ਰੇਟਾਂ ਦੇ ਨਜ਼ਾਰੇ ਬੰਨ੍ਹ ਦਾਂਗੇ ਇੱਕ ਦੀ। ਆ ਲਓ ਜੀ, ਚੈੱਕ ਕਰੋ ਧਿਆਨ ਦੇ ਨਾਲ, ਬਾਟਮ ਵੀ ਕੈਮਰਿਕ ਦੀ, ਕੁੜਤੀ ਵੀ ਕੈਮਰਿਕ ਦੀ, ਦੁਪੱਟਾ ਹੈਗਾ 2.5 ਮੀਟਰ ਦਾ। ਰੇਟ 350, 10 ਪੀਸਾਂ ਦਾ। ਜੇ ਲੈਣੇ ਆ 50 ਜਾਂ 100 ਪੀਸ, 325 ਲਾ ਕੇ ਦੇਵਾਂਗੇ, ਚੈਲੰਜ ਕਰਤਾ।
325।
ਆ ਕੀ ਲਿਆਇਆ ਮੁੰਡਿਆ?
ਪਿਓਰ ਦੁਪੱਟੇ ਦੇ ਨਾਲ ਆਈਟਮ ਹੈ ਜੀ।
ਕੱਪੜਾ ਕੀ ਹੈ? ਪਿਓਰ ਕੈਮਰਿਕ ਆ?
ਪਿਓਰ ਕੈਮਰਿਕ ਹੈ ਜੀ, ਕੈਮਰਿਕ।
ਪਿਓਰ ਕੈਮਰਿਕ। ਕੱਲਾ ਸੂਟ ਕਿੰਨੇ ਦਾ ਵਿਕਦਾ ਮਾਰਕੀਟ 'ਚ ਕੱਲਾ?
ਕੱਲਾ 500 ਰੁਪਏ ਦਾ ਜੀ, ਬਿਨਾਂ ਚੁੰਨੀ ਤੋਂ ਵਿਕਦਾ ਜੀ।
ਤੇ ਚੁੰਨੀ ਪਿਓਰ ਦੀ ਕਿੰਨੇ ਦੀ ਮਿਲਦੀ ਆ?
250 ਰੁਪਏ ਦੀ ਜੀ।
ਫੇਰ ਤਾਂ ਬਣ ਗਿਆ 750 ਇਹ।
750 ਜੀ।
ਠੀਕ ਆ, ਆਪਾਂ ਕਿੰਨੇ ਚ ਦੇਣਾਗਾ?
500 ਜੀ।
500 ਜੀ।
ਉਹ 500 ਚ ਤਾਂ ਵਿਕਾਉਣੇ ਆ ਯਾਰ, ਵਿਕਾਉਣੇ ਆ 500 ਚ।
500 ਚ ਵਿਕਾਉਂਗੇ ਜੀ।
421 ਰੁਪਏ ਦਾ।
421 ਦਾ।
421 ਰੁਪਏ ਦਾ, ਸਾਰੇ ਪੰਜਾਬ ਦੀ ਗਾਰੰਟੀ, ਕੱਟ ਪੂਰੀ 4.75। ਛੱਡ ਡਿਜ਼ਾਈਨ ਮਾੜੇ ਜਿਹੇ, ਡਿਜ਼ਾਈਨ ਲੈ।
ਸੋਚ ਲਓ ਜੀ,
ਸੋਚ ਲੈ, ਸੋਚ ਲੈ, ਦੇਵਾਂਗੇ ਮਾਲ।
421 ਜੀ।
ਓਪਨ ਚੈਲੰਜ ਕਰਤਾ, ਓਪਨ ਚੈਲੰਜ।
ਮਾਲ ਬਹੁਤ ਵਧੀਆ ਜੀ ਇਹ ਮਾਲ ਆ, ਪੂਰਾ ਪਿਓਰ ਕਾਟਨ ਦਾ।
ਆ ਗਈ ਡਿਜੀਟਲ ਪ੍ਰਿੰਟ ਮਸ਼ੀਨ, ਇਹ ਕਿੰਨੇ ਚ ਵਿਕਦਾ ਮਾਰਕੀਟ 'ਚ? ਬੋਲੋ ਮਾੜਾ ਜਿਹਾ।
800 ਰੁਪਏ ਦਾ ਵਿਕਦਾ ਜੀ।
800 ਰੁਪਏ ਦਾ ਵਿਕਦਾ ਇਹ। ਚੁੰਨੀ ਨਾਲ ਕਿ ਬਿਨਾਂ ਚੁੰਨੀ ਤੋਂ?
ਇਹ ਚੁੰਨੀ ਨਾਲ ਵਿਕਦਾ।
ਚੁੰਨੀ ਨਾਲ ਹੀ ਵਿਕਦਾ।
ਚੁੰਨੀ ਤੋਂ ਬਿਨਾਂ ਕਿੰਨੇ ਦਾ ਵਿਕਦਾ? 500 ਵਿਕਦਾ?
500 ਦਾ ਜੀ।
ਲਓ, ਚੁੰਨੀ ਤੇ ਪੱਟੀ ਵੀ ਲਵਾਤੀ। ਆਪਾਂ ਕੀ ਰੇਟ ਕੱਢੀਏ ਇਹਦਾ?
525 25 ਕਰ ਦਿਓ ਜੀ।
ਨਾ ਨਾ, ਹੋਲਸੇਲ, ਨੰਬਰ 1 ਹੋਲਸੇਲ।
ਹੋਲਸੇਲ ਦਾ ਰੇਟ ਦੱਸਿਆ ਜੀ ਨੇ ਮੁੰਡੇ ਨੇ।
ਨਾ ਨਾ, ਆਪਾਂ ਦੇਣਾਗਾ 395।
395।
395, ਚੈਲੰਜ ਖੜਕਾ ਕੇ।
ਚੁੰਨੀ ਵੀ ਨਾਲ ਦੇਣੀ ਹੈ ਜੀ?
ਚੁੰਨੀ ਨਾਲ ਦੇਵਾਂਗੇ, 500 ਚ ਵਿਕਾਵਾਂਗੇ ਭੈਣਾਂ ਦਾ।
ਅੱਛਾ, 500 ਦਾ ਮੇਲਾ ਲਵਾਉਂਗੇ।
ਮੇਲਾ ਲਵਾਵਾਂਗੇ ਲੋਕਾਂ ਦਾ, ਮੇਲਾ ਲਵਾਵਾਂਗੇ ਲੋਕਾਂ ਦਾ। ਲਓ ਜੀ।
ਡਿਜੀਟਲ ਪ੍ਰਿੰਟ ਆ ਜੀ ਇਹ, ਦੇਖ ਲਓ।
ਡਿਜੀਟਲ ਪ੍ਰਿੰਟ ਦਵਾਂਗੇ, 395 ਦਵਾਂਗੇ। ਜਿਹੜੀ ਗੱਲ ਕਹਿਤੀ ਉਹ ਤੇ ਖਰੇ ਉਤਰਾਂਗੇ।
ਤਾਂ ਡਿਜ਼ਾਈਨ ਹੀ ਬਾਹਲੇ ਸੋਹਣੇ, ਟੈਪੀ
ਮੈਂ ਕਹਿੰਦਾ ਜੀ ਤਿਆਰ ਆ, ਪੂਰੀ ਟੀਮ ਫੁੱਲ ਤਿਆਰ ਆ, ਪੜਤੇ ਲਵਾਵਾਂਗੇ ਭੈਣਾਂ ਦੇ ਫੁੱਲ ਬੜਾ ਐਨ ਐਟਮ ਆਉਣ ਦੇਖ ਲਈ।
ਇਹਦਾ ਵੀਰੇ ਜਾਮ ਦਾ ਸੋਲੋ ਦਾ ਕੀ ਰੇਟ ਕੱਢਣਾ?
ਜਾਮ ਸੋਲੋ, ਬਾਜੂ ਵਰਕ ਆ ਗਿਆ, ਬਾਟਮ ਵਰਕ ਆ ਗਿਆ।
ਬਾਟਮ ਵੀ ਆ ਜੀ।
ਓਏ ਹੋਏ ਹੋਏ ਹੋਏ, ਕੀ ਬਾਤਾਂ!
ਕਿੰਨੇ ਚ ਵਿਕ ਜੂ ਭੈਣਾਂ ਦੱਸ ਮੜਾ, ਵਿਕੂ ਕਿੰਨੇ ਦਾ ਦੱਸੋ?
ਇਹ 1000 ਰੁਪਏ ਦਾ ਹੀ ਵਿਕ ਜੂ,
1000 ਦਾ ਵਿਕ ਜੂ।
1000 ਦਾ ਵਿਕ ਜੂ, 1100 ਦਾ ਜੀ।
1100 ਦਾ ਹੀ ਵਿਕ ਜੂ ਜੀ।
ਨਹੀਂ ਨਹੀਂ, ਆਪਾਂ ਇੰਨਾ ਮਹਿੰਗਾ ਵਿਕਾਉਣਾ ਹੀ ਨਹੀਂ।
ਇੰਨਾ ਹਾਂਜੀ।
ਆਪਾਂ ਵਿਕਾਵਾਂਗੇ 500 ਰੁਪਏ ਦਾ।
500 ਦਾ।
500
500 ਦਾ ਜੀ।
ਵਿਕਾ ਦਿਆਂਗੇ,
500 ਦਾ ਬਕਾਉਂਗੇ ਜੀ।
ਮਤਲਬ 1000 ਦੇ ਦੋ ਚੁਕਾ ਦੇਣੇ ਆ।
ਵਿਕਾਵਾਂਗੇ, ਵਿਕਾਵਾਂਗੇ, ਅੱਗੇ ਵਿਕਾਵਾਂਗੇ। ਆਪਾਂ ਦੇਵਾਂਗੇ 425,
425।
425। ਵੀਰੇ, ਪਿਓਰ ਜਾਮ ਆ।
425 ਜਾਮ ਦਾ ਸੂਟ।
ਪਿਓਰ ਜਾਮ ਜੀ।
ਮੈਂ ਕਹਿੰਦਾ 425, ਲੈ ਜਾਓ, ਲੈ ਜਾਓ। ਇੱਕ ਸੋਲੋ ਬਲੈਕ ਮੰਗਾਏ, ਦਿਖਾਓ, ਆਉਣ ਦਿਓ, ਆਉਣ ਦਿਓ।
ਆ ਹੁਣ ਆ ਤਾਂ ਮੇਲਾ ਲੁੱਟਣ ਵਾਲੀ ਗੱਲ ਆਈ ਸੱਚੀ ਅੱਜ ਤਾਂ।
ਮੇਲਾ ਤਾਂ ਭੈਣਾਂ ਨੇ ਲੁੱਟਣਾ ਕੇ ਤੇ ਮੇਲੇ ਲਾਉਣੇ ਆ ਭੈਣਾਂ ਨੇ ਜਾ ਕੇ।
ਹਾਂਜੀ ਹਾਂਜੀ।
ਦੁਕਾਨਦਾਰਾਂ ਨੇ ਖੁੱਲੇ ਸੱਦੇ ਆ ਸਾਰੇ ਦੁਕਾਨਦਾਰ ਭੈਣ ਭਰਾਵਾਂ ਨੂੰ। ਜੇ ਲਵਾਉਣੇ ਆ ਪੜਤੇ, ਇੱਕੋ ਦੁਕਾਨ ਆ। ਕਿਹੜੀ ਦੁਕਾਨ ਦੱਸੋ ਮਾੜੀ ਜੀ?
Pandta Di Hatti.
Number 1 wholesale Punjab, ਸਸਤਾ ਵੇਚਣ ਦੀ।
ਤੈ ਤੋੜ ਦੇਂਗੇ।
ਲਓ ਜੀ, ਅਗਲੇ ਆਉਣ ਦਿਓ। ਆਹ ਕਿੰਨੇ ਚ ਵਿਕਦਾ ਭੈਣਾਂ ਦਾ?
ਇਹ ਤਾਂ 600 ਦਾ ਵਿਕਦਾ ਜੀ।
ਪਿਓਰ ਲੀਜੀ ਵੀ ਜੀ 600 ਦਾ, ਆਪਾਂ
600 ਰੁਪਏ ਦਾ ਜੀ।
ਹਾਂਜੀ, 500 ਦਾ।
ਵਿਕਾਵਾਂਗੇ 500 ਦਾ।
500 ਦਾ।
500 ਦਾ ਜੀ।
ਭੈਣੋ ਮੇਰੀ ਉਹ 500 ਚ ਵੇਚੋ, ਚਾਹੇ ਵੇਚੋ 900 ਦੇ ਦੋ। ਠੀਕ ਹੈ ਜੀ।
ਤੇ ਆਪਾਂ ਹੋਲਸੇਲ ਚ ਕੀ ਦੇਣਾ ਜੀ?
ਆਹ ਲਓ, ਆਪਾਂ ਦੇਵਾਂਗੇ ਪੜਤੇ ਲਵਾ ਕੇ ਘੇਰੇ ਤੇ ਕੱਟ ਵਰਕ ਦੁਪੱਟਾ ਪਿਓਰ ਦਾ ਕੱਟ ਵਰਕ ਦਾ 385 ਰੁਪਏ ਚ।
385 ਦਾ।
385 ਚ ਜਿੰਨਾ ਮਰਜ਼ੀ ਮਾਲ ਲੈ ਲਿਓ, ਰੰਗ ਦੇਵਾਂਗੇ 5।
ਅੱਛਾ
ਇੱਕ ਗੱਲ ਹੋਰ ਕਰਨ ਲੱਗੇ ਆ, ਜਿਹੜੇ ਦੁਕਾਨਦਾਰ ਦੂਰ ਬੈਠੇ ਆ, ਨਹੀਂ ਆ ਸਕਦੇ, ਵੀਡੀਓ ਕਾਲ ਤੇ ਕੱਪੜਾ ਲੈ ਲਓ।
ਹਾਂਜੀ,
ਠੀਕ ਹੈ ਜੀ।
ਠੀਕ ਹੈ ਜੀ।
ਟਰਾਂਸਪੋਰਟ ਦਾ ਖਰਚਾ 2-300 ਰੁਪਏ ਆਉਂਦਾ ਸਾਰਾ ਪਾਰਸਲ ਦਾ।
ਹਾਂ, 2-3 ਰੁਪਏ ਆਉਂਦਾ।
ਠੀਕ ਹੈ ਜੀ, ਤੁਹਾਡੇ ਘਰੇ ਪਹੁੰਚਦਾ ਕਰ ਦਾਂਗੇ ਮਾਲ।
ਹਾਂਜੀ, ਘਰੇ ਫੋਨ ਤਾਂ ਕਰ ਦੋਗੇ ਹੈ ਜੀ।
ਵੀਡੀਓ ਕਾਲ ਤੇ ਮੁੰਡੇ ਕੱਪੜੇ ਦਿਖਾਉਣਗੇ, ਜਿੰਨਾ ਮਰਜ਼ੀ ਮਾਲ ਲੈ ਲਿਓ। ਖੁੱਲਾ ਚੈਲੰਜ ਕਰਤਾ, ਜਿੰਨਾ ਮਾਲ ਪਸੰਦ ਆ ਜਾਂਦਾ ਸਕਰੀਨਸ਼ਾਟ ਕਰੀ ਚੱਲੋ, ਸੈੱਟ ਵਿੱਚ ਮਾਲ ਦੇਵਾਂਗੇ। 385 ਕਹਿਤਾ,
ਆ ਤਾਂ ਭਾਈ ਪੂਰੇ ਫਾਇਦੇ ਕਰੀ ਜਾਂਦੇ ਤੁਹਾਡੇ ਅੱਜ ਇਹ।
ਫਾਇਦੇ ਪੂਰੇ ਫੁੱਲ ਕਰਨੇ ਆ ਭੈਣਾਂ ਦੇ, ਫੁੱਲ ਫਾਇਦੇ।
ਹਾਂਜੀ, ਅੱਜ ਤਾਂ ਕਹਿੰਦੇ
ਪਟਾਕੇ ਪਾ ਦੇਣੇ
ਪਟਾਕੇ,
ਉਹ ਨਹੀਂ, ਪਟਾਕੇ ਨਹੀਂ ਪਾਉਣੇ, ਇਹ ਤਾਂ ਗੋਲੀ ਚਲਾਉਣੇ ਅੱਜ ਅਸੀਂ।
ਪਟਾਕੇ।
ਓਏ ਗੋਲੇ ਚਲਾਉਣੇ ਆ।
ਓਏ ਗੋਲੇ ਲਾਉਣੇ ਆ।
ਪਟਾਕੇ ਆ ਗੋਲੀ, ਇਹ ਤਾਂ ਬੰਬ ਹੀ
ਠੀਕ ਆ ਵੀਰੇ, ਆ ਦੇਖੋ ਜੀ,
ਆ
ਹਿੱਟਣਾ ਅੱਜ ਬੰਬ।
ਉਹ ਗਾਣਾ ਕਿਵੇਂ ਅਰਜਨ ਵੀਰ ਦਾ
ਵੀਰੇ ਤਮੰਨਾ,
ਹਾਂ,
ਦੱਸਾਂ ਮਾੜਾ ਜਿਹਾ। ਆਏ ਦਿਨ ਪਾਉਣੇ ਆ ਪਟਾਕੇ,
ਗੱਭਰੂ ਨੀ
ਅਸੀਂ ਦੀਵਾਲੀ ਡੀਕਦੇ ਤੇ ਪਟਾਕੇ ਪਾਵਾਂਗੇ।
ਲੈ
ਆਏ ਸਿਰਾ ਸਿਰਾ।
ਆ ਕੀ ਆ ਗਿਆ? ਜੈਸ ਬੈਂਕ,
ਇਹ ਤਮੰਨਾ ਦਾ ਜੱਸ ਬੈਂਕ ਆ ਗਿਆ ਜੀ।
ਜਸ ਬੈਂਕ।
ਤਮੰਨਾ ਦਾ ਜੈਸ ਬੈਂਕ ਦੁਪੱਟਾ ਪਿਓਰ ਦਾ, ਫੋਰ ਸਾਈਡ ਪੱਟੀ। ਕਿੰਨੇ ਚ ਵਿਕਦਾ ਭੈਣਾਂ ਦਾ?
9 950 ਦਾ ਵਿਕਦਾ ਜੀ।
ਚੱਕੋ ਜੀ, 9 950 ਦਾ ਵਿਕਦਾ ਜੀ।
ਮੈਂ ਫੇਰ ਉਹੀ ਗੱਲ ਕੀਤੀ, ਆਪਾਂ 500 ਚ ਵਿਕਾਵਾਂਗੇ ਯਾਰ,
500
500
500 ਚ ਵਿਕਾਵਾਂਗੇ।
ਜੀ। ਸੋਚ ਲਓ ਜੀ, ਤਮੰਨਾ ਦਾ ਜੱਸ ਮੈਂ ਕਹੀ
ਵੀਰੇ, ਭਲੇਖੇ ਚ ਤਾਂ ਨਹੀਂ ਫਿਰਦੇ
ਤਮੰਨਾ ਬ੍ਰਾਂਡ ਦਾ ਜੈਸ ਬੈਂਕ ਏਜੰਸੀ ਆ ਆਪਣੇ ਕੋਲੇ,
ਬ੍ਰਾਂਡ ਹੈ ਜੀ।
ਬਕਾ ਦੋ ਕੋਈ 500 ਦਾ।
ਵਿਕਾਵਾਂਗੇ। ਕਹਿਤੀ ਗੱਲ, 425 ਲੈ ਜਾਓ,
ਕਿਤੇ
425।
425।
ਲੈ ਜਾਓ, ਲੈ ਜਾਓ 425 ਤਮੰਨਾ ਦਾ ਜੈਸ ਬੈਂਕ।
ਲੈ ਜਾਓ ਜੀ, ਲੈ ਜਾਓ 450 ਦਾ। ਤਮੰਨਾ ਦਾ ਬ੍ਰਾਂਡ ਮਾਲ ਜੀ।
ਇਹ ਤਾਂ ਇੱਕ ਨਾ ਇੱਕ ਫ੍ਰੀ ਕਰਤਾ ਜੀ।
ਮੈਂ ਕਹਿੰਦਾ ਦੇਵਾਂਗੇ ਭੈਣਾਂ ਨੂੰ, ਭੈਣਾਂ ਦੇ ਲਵਾਵਾਂਗੇ ਮੇਲੇ ਦੁਕਾਨਾਂ ਤੇ। ਇੱਕ ਗੱਲ ਕਹਿਣੇ ਆ ਵੀ ਨਗਦ ਚੱਕੋ, ਫਾਇਦਾ ਕਰਾਓ ਤੇ ਨਗਦ ਵੇਚੋ ਜਾ ਕੇ, 500 ਚ ਵੇਚ ਦਿਓ ਜਾ ਕੇ। ਅਗਲੀ ਆਈਟਮ ਆਉਣ ਦਿਓ।
500 ਚ
ਇੱਕ ਆ ਸ਼ਿਪਲੀ ਵਰਗੀ।
ਲਓ ਜੀ, ਸ਼ਿਫਲੀ ਆ ਗਈ ਪਿਓਰ ਰਿਓਨ ਦੇ ਉੱਤੇ, ਚੈੱਕ ਕਰ ਲਓ ਧਿਆਨ ਦੇ ਨਾਲ। ਦਿਖਾ ਬਈ ਕੁਆਲਿਟੀ ਮਾੜੀ, ਖੋਲ ਕੇ ਆ ਵੀ ਖੋਲ, ਖੋਲ ਪਤਾ ਖੋਲ ਮਾੜਾ ਜੀ। ਕਿੰਨੇ ਚ ਵਿਕਦੀਆਂ ਸੁਬਲਾ ਦਾ? ਪੂਰੀ ਹੈਵੀ ਰਿਓਨ ਸ਼ਿਫਲੀ ਵਰਕ, ਆਏ ਹਾਏ ਹਾਏ ਕੀ ਬਾਤ ਆ, ਡਿਜ਼ਾਈਨਿੰਗ ਚੈੱਕ ਕਰ ਲਓ।
ਇਹ
ਇਹ 800 900 ਰੁਪਏ ਦਾ ਵਿਕਦਾ ਜੀ।
ਲਿਆਓ,
800-900 ਦਾ ਵਿਕਦਾ ਜੀ।
600 ਚ ਵਿਕਾ ਦਈਏ, 600 ਚ।
600 ਜੀ।
ਵੀਰੇ ਦੇਖ ਲਓ
ਦੇਖ ਲਓ ਜੀ।
ਬਾਕੀ ਤਾਂ ਭੈਣਾਂ ਦੀ ਮਰਜ਼ੀ ਹੈ, ਚਾਹੇ 500 ਚ ਵੇਚ ਲਿਓ, ਅਸੀਂ ਤਾਂ 500 ਚ ਵਿਕਾਉਣ ਦਾ ਰੱਖਦੇ ਹਾਂ, ਤੁਸੀਂ ਵੇਚਣ ਵਾਲੇ ਬਣੋ।
ਅੱਛਾ,
ਅੱਛਾ, 500 ਦਾ ਵੀ।
ਠੀਕ ਹੈ ਜੀ, ਵਿਕਾ ਦਿਆਂਗੇ, ਇਸ ਤੱਕ ਵਿਕਾ ਸਕਦੇ ਹਾਂ।
500 ਰੁਪਏ।
ਵੀਰੇ, ਆ ਬੈਕ ਵੀ ਇਹਦਾ ਫਰਕ
445 ਰੁਪਏ ਦਾ
445।
ਆ।
ਬੈਗ ਵੀ ਵਰਕ ਆ,
ਹਾਂਜੀ
ਬੈਗ ਦਾ ਜੀ 445।
445 ਚ ਵੇਚੋ 500 600। ਲੈ ਵੀ ਸ਼ਿਫਲੀ ਵਰਕ।
445 ਜੀ।
ਵੀਰੇ, ਭਲੇਖੇ ਚ ਤਾਂ ਨਹੀਂ ਫਿਰਦੇ।
ਬਸ ਇੱਕ ਬੇਨਤੀ ਹੈ ਭੈਣੋ ਮੇਰੀਓ, ਅਸੀਂ ਕੋਈ ਸੈਮੀ ਹੋਲਸੇਲਰ ਨਹੀਂ ਹੈਗੇ, ਅਸੀਂ ਪਿਓਰ ਹੋਲਸੇਲਰ ਆ। ਅਸੀਂ ਸੈੱਟ ਵਾਈਜ਼ ਮਾਲ ਦਵਾਂਗੇ, ਸਿੰਗਲ ਪੀਸ ਨਹੀਂ ਦਿੰਦੇ। ਠੀਕ ਹੈ, ਜੋ ਰੇਟ ਬੋਲ ਰਹੇ ਆ ਸੈੱਟ ਚਾਹੇ ਦੁਕਾਨ ਤੇ ਅੱਗੇ ਲੈ ਜਾਓ 445 ਹਿਸਾਬ ਨਾਲ, ਚਾਹੇ ਇੱਕ ਸੈੱਟ ਲੈ ਲਓ, ਕੋਈ ਦਿੱਕਤ ਨਹੀਂ, ਪਰ ਮਿਲੂਗਾ ਸੈੱਟ, ਸਿੰਗਲ ਨਹੀਂ ਮਿਲਣਾ।
ਅੱਛਾ,
445 ਹੁਣ ਅਗਲੀ ਆਈਟਮ।
445। ਅੱਜ ਤਾਂ ਪੰਡਤਾਂ ਦੇ ਦੁਕਾਨ ਵਾਲੇ ਅੱਜ ਤਾਂ ਧਮਾਲਾਂ ਪਾਈ ਜਾਂਦੇ ਅੱਜ ਤਾਂ ਮੈਨੂੰ ਲੱਗਦਾ
ਕਿਆ ਬਾਤ ਆ! ਉਹ ਧੰਨਵਾਦ, ਧੰਨਵਾਦ, ਧੰਨਵਾਦ।
ਅੱਜ ਤਾਂ
ਲਓ ਜੀ, ਲਓ, ਲਓ ਜੀ, ਬੰਬੇ ਦੀ ਕੈਮਰਿਕ, ਬੰਬੇ ਦੀ ਕੈਮਰਿਕ ਕਿੰਨੇ ਦਾ ਵਿਕਦਾ?
ਇਹ ਤਾਂ 500 ਦਾ ਵਿਕਦਾ ਜੀ,
ਇਹ 500 ਦਾ ਜੀ।
500 ਵਿਕਦਾ।
500 ਦਾ। ਹਾਂਜੀ।
ਆਪਾਂ ਦੇਵਾਂਗੇ 550 ਦੇ ਦੋ,
550 ਦੇ ਦੋ ਜੀ।
550।
550 ਦੇ ਦੋ ਸੈੱਟ। ਡਿਜ਼ਾਈਨ ਮਾੜਾ ਡਿਜ਼ਾਈਨ ਲਾਓ। 550 ਚ ਦੋ, ਸਾਰੇ ਪੰਜਾਬ ਦਾ ਚੈਲੰਜ ਕਰਕੇ ਖੜਕਾ ਕੇ ਡਿਜ਼ਾਈਨ ਲਾਓ ਮਾੜਾ ਜਿਹਾ, ਡਿਜ਼ਾਈਨ ਆਉਣ ਦਿਓ। 550 ਦੋ, ਕੋਈ ਗੱਲ ਨਹੀਂ, ਹੋਰ ਆ ਜਾਣਗੇ।
ਡਿਜ਼ਾਈਨ ਬਹੁਤ ਸੋਹਣੇ ਆ ਜੀ।
ਮਾੜਾ ਕੈਮਰਾ ਘੁਮਾ ਦੇ ਮੁੰਡਾ ਚਾਰੇ ਪਾਸੇ। ਇਹ ਆ Pandta Di Hatti, ਠੀਕ ਹੈ ਬਾਈ ਮੁੰਡਿਓ?
ਹਾਂਜੀ ਹਾਂਜੀ।
ਹਾਂਜੀ,
ਜਿਹੜੀ ਗੱਲ ਕਹਿੰਦੀ ਖਰੇ ਉਤਰਿਓ।
ਖਰੇ ਉਤਰਨੇ ਆ ਜੀ ਅੱਜ।
ਇੱਕ ਗੱਲ ਦਾ ਹੋਰ ਵਾਅਦਾ ਕਰਦੇ ਆ, ਕਈ ਭੈਣ ਭਰਾ ਸੋਚਦੇ ਹੋਣਗੇ ਚਾਹੇ ਲੈ ਜਾਓ 10,000 ਦਾ ਕੱਪੜਾ, ਚਾਹੇ ਲੈ ਜਾਓ ਲੱਖ ਦਾ, ਚਾਹੇ ਲੈ ਜਾਓ 10 ਲੱਖ ਦਾ, ਸਾਡੀ ਦੁਕਾਨ ਤੇ ਇੱਕ ਰੇਟ ਆ ਜੀ ਹੋਲਸੇਲ ਦਾ।
ਅੱਛਾ ਜੀ, ਠੀਕ ਹੈ ਜੀ।
ਜੋ ਰੇਟ ਬੋਲਤਾ ਸਾਰੇ ਦੁਕਾਨਦਾਰਾਂ ਨੂੰ ਅਸੀਂ ਇੱਕੋ ਰੇਟ ਦੇਵਾਂਗੇ। ਅਸੀਂ ਇਹ ਨਹੀਂ ਵੀ ਕੋਈ 10 ਲੱਖ ਨੂੰ ਵੱਧ ਲਾ ਦਿਆਂਗੇ, ਘੱਟ ਲਾ ਦਿਆਂਗੇ, 10,000 ਨੂੰ ਵੱਧ ਲਾਂਗੇ, ਉਹ ਕੰਮ ਹੋਣਾ ਨਹੀਂ।
ਹਾਂਜੀ,
ਰੇਟ ਬੋਲਦੇ ਵੀਡੀਓ 'ਚ, ਦੁਕਾਨ ਤੇ ਲੈ ਜਾਓ। ਆ ਹੈਗੀ ਆ ਬੋਲਵੋ, ਦਿਖਾ ਮਾੜੀ ਸਲਵਾਰ ਵਰਕ, ਇੰਨਾ ਘੈਂਟ ਕੱਪੜਾ, ਡਿਜੀਟਲ ਪ੍ਰਿੰਟ, ਮਸਲੀਨ, ਸਲਵਾਰ ਤੇ ਵਰਕ। ਕਿੰਨੇ ਦਾ ਵਿਕਦਾ ਇਹ?
ਸਵਾ ਇਹ 600 ਦਾ ਵਿਕ ਜਾਂਦਾ ਜੀ।
ਵਿਕ ਜਾਂਦਾ?
ਹਾਂਜੀ,
ਦੇਖੋ ਮਾੜਾ ਜਿਹਾ ਦਿਖਾਉਣੇ ਆ। ਆਪਾਂ ਵਿਕਾਵਾਂਗੇ 500 ਦਾ,
500 ਦਾ
500 ਦਾ ਜੀ।
500 ਦਾ।
ਜੀ।
ਇਹ ਕਰੀ ਕੀ
ਦੇਖ ਲਓ ਜੀ ਕੱਪੜਾ ਸਲਵਾਰ ਵਰਕ
ਮੇਰੇ ਸਲਵਾਰ ਵਰਕ ਆ
ਜਾਂਦੇ ਹੋ ਜੀ?
ਮੈਂ ਕਹਿੰਦਾ 450 ਵਿਕਾ ਦਾਂਗੇ, ਤੁਸੀਂ ਵੇਚਾਂਗੇ ਮਾੜਾ।
450
ਆ ਇੰਨਾ ਹੀ।
ਸਲਵਾਰ ਤੇ ਵਰਕ 395, 395, ਲੁੱਟ ਲਓ ਮੇਲਾ, ਲੁੱਟ ਲਓ,
ਨਾਲ ਚੁੰਨੀ ਵੀ ਦੇਣੀ ਹੈ ਜੀ।
ਨਾ ਨਾ ਦੁਪੱਟਾ ਜੀ ਇਹਦੇ ਦੇਖ।
395। ਉਹ ਦੁਪੱਟਾ ਨਾਲ
ਹਾਂ,
ਹਾਂਜੀ।
ਵਧਾ ਦਈਏ ਫਿਰ ਰੇਟ?
ਦੇਖ
ਨਹੀਂ ਯਾਰ, 395 ਦੇਵਾਂਗੇ, ਦੇਵਾਂਗੇ ਯਾਰ, 395 ਦੇਵਾਂਗੇ।
395।
ਅਗਲੀ ਆਈਟਮ ਆਉਣ ਦੋ।
ਦੇਖੋ ਜੀ, ਚੱਕ ਲਓ ਜੀ।
ਟੂ ਟੋਨ ਚੱਕੋ ਮਾੜੀ ਜਿਹੀ, ਕਿੱਥੇ ਪਈ ਆ?
ਟੋਟੋ ਥੱਲੇ ਵੀ ਆਪੇ ਦੱਸੇ।
ਭੈਣਾਂ ਦੇ ਫਾਇਦੇ ਕਰਾਂਗੇ, ਧਾਰ ਕੇ ਬਹਿ ਗਏ। ਖੜਕਾ ਦੜਕਾ ਸੁਣੂਗਾ ਇੰਟਰਨੈਟ ਤੇ, ਪੂਰੇ ਇੰਸਟਾਗ੍ਰਾਮ ਤੇ, ਸਾਰੇ ਕਿਤੇ ਵੀ ਆਹ ਕੀ ਹੋ ਗਿਆ। ਠੀਕ ਹੈ ਜੀ, ਧਾਰ ਕੇ ਬੈਠੇ ਆ। ਆਹ ਲਓ ਜੀ, ਸਲੱਬ ਕਾਟਨ ਕਹਿ ਲਓ, ਟੂ ਟੋਨ ਕਹਿ ਲਓ। ਇਹ ਕਿੰਨੇ ਦਾ ਵਿਕਦਾਗਾ?
ਇਹ ਵਿਕ ਜਾਂਦਾ ਜੀ 400 500 ਦਾ ਵਿਕ ਜਾਂਦਾ ਜੀ।
500 ਰੁਪਏ ਦਾ ਵਿਕ ਜਾਂਦਾ।
400 ਵਿਕ ਜਾਂਦਾ।
ਹਾਂਜੀ,
700 ਤੋਂ ਲਵਾ ਦਈਏ ਭੈਣਾਂ ਦੀ ਸੇਲ?
ਦੇਖ
ਹਾਂ ਜੀ।
ਲਵਾ ਦਿਓ।
ਲਓ, ਲਵਾ ਦਿਓ ਜੀ।
300 ਸੇਲ ਲਵਾ ਦਈਏ?
300 ਦੀ।
ਬਸ ਫਾਇਦਾ ਹੀ ਕਰਨੇ ਜੀ ਅੱਜ ਆਪਾਂ।
300 ਸੇਲ ਲਵਾ ਦਈਏ?
ਹਾਂ, ਲਾ ਦਿਓ।
ਸਹੀ ਹੈ ਜੀ, 300 ਸਹੀ ਹੈ ਜੀ।
250 ਸੇਲ ਲਵਾ ਦਈਏ?
250 ਦਾ
ਦੇਖ ਲਓ ਜੀ।
ਲਵਾ ਦਿਆਂਗੇ, ਲਵਾ ਦਿਆਂਗੇ।
ਲਾ ਦਿਓ।
198 ਰੁਪਏ ਦਾ।
198
ਖੋਲੋ ਵੀ ਮਾੜਾ।
198 ਰੁਪਏ ਜੀ।
198 ਰੁਪਏ ਦਾ ਸੂਟ। ਜੇ ਲੈਣੇ ਆ 10, ਜੇ ਲੈਣੇ ਆ 100 ਸੂਟ 190 ਰੁਪਏ ਦਾ।
ਹਾਂਜੀ, 190।
190 ਜੀ।
19,000 ਦੇ ਦੇਵਾਂਗੇ 100 ਸੂਟ। ਚੱਕੋ ਮਾੜਾ ਜਿਹਾ, ਲਓ।
ਆ ਦੇਖੋ,
ਦੇਖ ਲਓ ਜੀ,
ਸੋਚ ਲਿਆ, ਦੇਖ ਲਿਆ, ਸਭ ਕੁਝ ਕਰ ਲਿਆ।
ਆ ਡਿਜ਼ਾਈਨ ਦੇਖ ਭੈਣੇ।
ਅੱਜ ਤਾਂ ਬੜੇ ਫਾਇਦੇ ਕਰੀ ਜਾਂਦੇ ਹੋ ਜੀ ਧਰਮ ਨਾਲ।
ਫਾਇਦੇ ਪੂਰੇ ਫੁੱਲ ਕਰਾਂਗੇ, ਪੂਰੇ ਫੁੱਲ।
ਹਾਂਜੀ, ਅੱਜ ਕੀ ਖਾ ਕੇ ਆਏ ਹੋ ਜੀ ਅੱਜ?
ਦੇਖੋ ਜੀ।
ਅੱਜ ਮੈਂ ਖਾ ਕੇ ਪਰੌਂਠੇ ਆਲੂ ਵਾਲੇ, ਆਲੂ ਵਾਲੇ ਪਰੌਂਠੇ ਨਾਲ ਮਲਾਈ, ਚਾਹ ਲਿਆਉਣੀ ਆ।
ਆਹ ਚਾਹ ਵੀ ਆ ਦਾਂਗੇ ਜੀ।
ਲੈ ਵੀ ਅਗਲੀ ਆਈਟਮ ਹੋਣ ਦੇ ਮਾੜੀ ਜੀ।
ਇੱਕ
ਇਹ ਵੀ ਦਿਖਾਵਾਂਗੇ। ਉਹ ਦਿਖਾਓ ਪਹਿਲਾਂ ਜਿਹੜਾ ਖੁੱਲੀ ਜਾਂਦਾ ਮੁੰਡਾ ਆਉਣ ਦਾ ਨੂੰ ਕੱਲੀ ਕੱਲੀ। ਲਓ ਜੀ, ਬੰਬੇ ਦੀ ਸ਼ਿਫਲੀ ਆ ਗਈ 498 ਰੁਪਏ ਚ।
ਕਿੰਨੇ ਦਾ ਜੀ?
498 ਜੀ।
498।
ਚਾਰ ਰੰਗ ਦਿਖਾ ਮੜੇ ਕਿੰਨੇ ਸੋਹਣੇ ਆ।
ਇਹਦਾ ਰੰਗ
ਰੰਗ ਬਹੁਤ ਸੋਹਣੇ ਇਹਦੇ।
ਲਾ ਰੰਗ ਆ, ਇੰਨੇ ਸੋਹਣੇ ਰੰਗ ਆ, ਦਿਲ ਖੁਸ਼ ਕਰ ਦਾਂਗਾ।
ਤਾਂ ਬੜੇ ਘੈਂਟ ਆ ਜੀ। ਆਏ ਹਾਏ ਹਾਏ, ਆ ਦੇਖੋ ਜੀ,
ਆਈਸਕ੍ਰੀਮ ਰੰਗ ਇਹ ਆਈਸਕ੍ਰੀਮ, ਆਈਸਕ੍ਰੀਮ ਗਰਮੀ ਵਾਲੀ। ਇਹਦਾ ਕੱਟ ਮਾੜਾ, ਆਹ ਕੱਟ ਮਾੜੀ ਮਸਲੀਨ ਉੱਤੇ। ਆਹ ਖੋਲੋ ਡਿਜ਼ਾਈਨ ਮਾੜਾ ਜਿਹਾ। ਆਹ ਕਿੰਨੇ ਦੇ ਵਿਕ ਜਾਂਦਾ ਮਾਰਕੀਟ 'ਚ? ਬੋਲੋ ਮਾੜਾ ਜਿਹਾ।
ਇਹ 900 ਰੁਪਏ ਦਾ ਲੱਗ ਜਾਂਦਾ ਜੀ।
ਨਹੀਂ ਨਹੀਂ, ਇਹਦਾ ਬਾਹਲਾ ਮਹਿੰਗਾ ਆਹ, ਇੰਨਾ ਨਹੀਂ ਵਿਕਾਉਣਾ ਆਪਾਂ।
ਅੱਛਾ ਜੀ।
ਆਪਾਂ ਪਕਾਵਾਂਗੇ 500 ਦਾ।
500 ਦਾ ਜੀ।
ਨਹੀਂ, 400 ਚ ਪਕਾਵਾਂਗੇ ਯਾਰ।
400
ਦੇਖ ਲਓ ਵੀਰੇ।
350 ਚ ਪਕਾਵਾਂਗੇ ਯਾਰ ਭੈਣਾਂ ਦਾ। ਹੋਰ ਦੱਸੋ।
ਸਾਢੇ ਤਿੰਨ। ਬਾਜ਼ਾਰ ਤਾਂ ਬੜਾ ਮਹਿੰਗਾ ਵਿਕਦਾ ਜੀ ਬਾਜ਼ਾਰ ਚ।
295 ਚ ਲਾ ਕੇ ਦੇਵਾਂਗੇ।
295।
295 ਦਾ ਸਾਰੇ ਪੰਜਾਬ ਦਾ ਚੈਲੰਜ ਆ।
200।
ਕੱਲੀ 200 ਦੀ ਚੁੰਨੀ ਹੈ ਜੀ।
ਦੇਖੋ, ਵਰਕ ਬੜਾ ਹੋਇਆ ਵਾ ਜੀ, ਵਰਕ ਸੂਟ ਤੇ।
ਓਏ ਹੋਏ ਹੋਏ, ਬਸ ਦੇਵਾਂਗੇ ਯਾਰ, ਗੱਲ ਕਹਿਦੀ।
ਕਹਿਦੀ।
ਹਾਂਜੀ।
ਇੱਕ ਭੈਣ ਹੋਰ ਗੱਲ ਕਰਦੇ ਆਂ ਵੀ ਆ ਮਾਲ ਦਿਖਾਈ ਜਾਂਦੇ ਆ, ਸਕਰੀਨਸ਼ਾਟ ਕਰੀ ਚੱਲੋ, ਜਿੰਨੇ ਮਰਜ਼ੀ ਸੈੱਟ ਮੰਗਾ ਲਿਓ, ਹੋਲਸੇਲ ਚ ਮਾਲ ਦੇਵਾਂਗੇ, ਸਾਰੇ ਪੰਜਾਬ ਦਾ ਚੈਲੰਜ ਆ।
ਆ ਤਾਂ ਬਾਹਲੇ ਫਾਇਦੇ ਕਰੀ ਜਾਣਾ ਧਰਮ ਨਾਲ ਸਿੱਧੀ
ਇਹ ਕਹਿ ਫਿਰ ਮਾੜਾ ਜਿਹਾ ਸਸਤਾ ਵੇਚਣ ਦੀ ਤੋੜ ਦਾਂਗੇ ਤੈਂ।
ਤੈਂ ਤੋੜ ਦਾਂਗੇ।
ਇੱਕ ਆ ਵੀਰੇ ਆਰੀ ਵਰਕ ਆ ਗਿਆ, ਇਹਦਾ ਕੀ ਰੇਟ ਕੱਢਣਾ ਜੀ?
ਇਹਦਾ ਰੇਟ ਕੱਢੇ ਨੇ ਜੇ ਰਜਿਸਟਰ ਲੈ ਕੇ ਚੱਕ ਕੇ ਮਾੜਾ ਜਿਹਾ।
ਆਉਣ ਲੱਗਿਆ ਤਾਂ ਰੇਟ ਵੀ ਯਾਦ ਨਹੀਂ ਅੱਜ। ਅੱਜ ਰੇਟ ਤੁਹਾਨੂੰ ਆਏ ਰੇਟ ਹੀ ਦੱਸ ਦਿੰਦੇ ਆ।
ਰੇਟ ਯਾਦ ਨਹੀਂ। ਆਹ ਲੈ ਬਈ, ਇਹ ਹੈਗੀ ਆ ਪਿਓਰ ਕੈਮਰਿਕ ਆਰੀ ਵਰਕ। ਚੈੱਕ ਕਰਨ ਵਾਲਾ ਧਿਆਨ ਨਾਲ ਮੁੰਡਿਆ, ਕੈਮਰਾ ਮਾਰਦੇ ਤਰੀਕੇ ਦੇ ਨਾਲ, ਠੀਕ ਹੈ।
ਹਾਂਜੀ
ਨਾਲ ਕੈਮਰਿਕ ਦੀ ਬਾਟਮ ਦੇ ਨਾਲ ਦੁਪੱਟਾ। ਹੋਏ ਹੋਏ, ਕਿਆ ਬਾਤਾਂ ਆ। ਇਹ ਵਿਕਦਾ ਕਿੰਨਾ ਸਮਾਣਾ ਭੈਣਾਂ ਦਾ?
ਇਹ 1000 1200 ਦਾ ਪੈ ਜਾਂਦਾ ਜੀ।
1000 1200 ਦਾ ਵਿਕ ਜਾਂਦਾ।
1000 1200 ਵਿਕ ਜਾਂਦਾਗਾ।
ਮਲਾਈ ਵਰਗਾ ਕੱਪੜਾ ਹੀ 1000 ਦਾ ਮਾਂ ਉੱਡਦਾ।
ਹਾਂ, ਕੱਪੜਾ ਬਹੁਤ ਮੁਲਾਇਮ।
1500 ਦੋ ਦੀ ਸੇਲ ਲਵਾ ਦੀ ਭੈਣਾਂ ਦੀ।
1500 ਦੋ।
1500 ਦੇ ਦੋ ਹੀ।
ਹਾਂ, 1500 ਲਵਾ ਦਿੰਦੇ ਨਹੀਂ ਯਾਰ।
ਦੇਖ ਲਓ, ਚਿਕਨ ਵਰਕ ਹੋਇਆ ਵੀ ਤੇ ਆ ਦੇਖ ਲਓ।
ਵਰਕ ਹੋਇਆ ਬਾਈ ਇਹ ਸਾਰਾ।
ਆ ਵਰਕ ਆ।
ਹਾਂਜੀ।
ਹਾਂਜੀ ਹਾਂਜੀ।
ਫੇਰ ਆਪਾਂ ਐ ਕਰਦੇ ਹਾਂ, ਮਹਿੰਗਾ ਵਿਕਾ ਦਿੰਦੇ ਆ।
ਕਿੰਨੇ?
ਆਪਾਂ 1200 ਤੋਂ ਵਿਕਾ ਦਿੰਦੇ ਆ ਭੈਣਾਂ ਦੇ।
1200 ਦਾ
ਇਹ ਤਾਂ ਸਸਤਾ ਹੋ ਗਿਆ
1200 ਦੇ ਦੋ ਹੀ।
1200 ਦੇ ਦੋ
ਜੀ, ਇਹ ਸਸਤਾ ਹੋ ਗਿਆ
ਦੋ।
ਇਹਦਾ
ਦੋ ਦੋ,
ਜੀ।
ਹੀ ਬੜਾ ਸਸਤਾ ਹੋ ਗਿਆ ਜੀ।
ਸਸਤਾ ਹੋ ਗਿਆ।
ਇਹ ਮਹਿੰਗਾ ਕਰਨਾ ਸੀ ਆਪਾਂ, ਤੁਸੀਂ
ਹਾਂਜੀ।
ਨਹੀਂ, ਆਪਾਂ ਸਸਤਾ ਹੀ ਕਰਨਾ।
ਸਸਤਾ ਕਰਤਾ ਜੀ।
ਅੱਛਾ ਜੀ।
ਇੱਕ ਗੱਲ ਦੱਸਦਾ ਮੈਂ ਇਹਨਾਂ ਨੂੰ, ਜੇ ਸਸਤਾ ਖਰੀਦੋਗੇ ਤਾਂ ਸਸਤਾ ਵੇਚੋਗੇ। ਨਾ ਉਧਾਰ ਕੱਪੜਾ ਖਰੀਦੋ ਨਾ ਵੇਚੋ, ਨਗਦ ਲੈ ਕੇ ਜਾਓ, Pandta Di Hatti ਤੋਂ ਲਓ ਤੇ ਫਾਇਦੇ ਕਰਾਓ। 475 ਚ ਲਾ ਕੇ ਦੂੰਗਾ, ਜਿੰਨਾ ਮਰਜ਼ੀ ਮਾਲ ਵੇਚ ਲਿਓ।
475 ਜੀ।
475 ਦਾ ਚੈਲੰਜ ਕਰਤਾ, ਸਾਰੇ ਪੰਜਾਬ ਦੀ ਗਾਰੰਟੀ, ਚਾਹੇ ਵਿੱਚੋਂ 600 ਚਾਹੇ ਵਿੱਚੋਂ 700 ਦੀ ਮਰਜ਼ੀ ਆ।
ਆਏ ਹਾਏ ਹਾਏ ਹਾਏ,
ਦਿਖਾਓ ਵੀਡੀਓ।
ਅੱਜ ਤਾਂ ਭੈਣਾਂ ਦੇ ਫਾਇਦੇ ਹੀ ਕਰਨੇ ਜੀ ਤੁਸੀਂ, ਫਾਇਦੇ ਹੀ ਕਰਨੇ ਅਸੀਂ।
ਫਾਇਦੇ ਫਾਇਦੇ ਕਹਿ ਕੇ ਫਾਇਦੇ ਆਉਣ ਦੇ ਮੋਰ ਮਾਰ ਜੇ।
ਕਰਨੇ ਹੀ ਕਹਿੰਦੇ।
ਇੱਕ ਗੱਲ ਦੀ ਸਹੁੰ ਖਾ ਲਈ ਵੀ ਜੇ ਹੋਲਸੇਲ ਕੀਤਾਗਾ ਠੋਕ ਕੇ ਕਰਾਂਗੇ, ਵੀਡੀਓ ਪਾ ਕੇ ਕਰਾਂਗੇ, ਰੇਟ ਦੱਸ ਕੇ ਕਰਾਂਗੇ। ਆਏ ਹਾਏ ਹਾਏ, ਆਹ ਕਿੰਨੇ ਚ ਵਿਕਦਾ ਜੰਗਲ?
ਆਏ ਹਾਏ, 1100 ਦਾ ਜੀ।
ਨਜ਼ਾਰੇ ਬੰਨ ਜੰਗਲ ਨੇ।
1100 ਦਾ ਜੀ।
ਨਾ ਬਸ ਸਸਤਾ ਵਿਕਾਉਣਾ ਯਾਰ।
ਸਾਤਾ।
ਕਿੰਨਾ ਵਿਕਾ ਦੀ ਭੈਣਾਂ ਦਾ? ਸੇਲ ਹੋਣੀ ਆ ਭੈਣਾਂ ਦੀ, ਜਾ ਕੇ ਭੈਣ ਮੇਲਾ ਲਾ ਦੇਣਾ।
ਸੇਲ ਲਵਾ ਦਿਓ ਜੀ, 9-900 ਚ ਲਵਾ ਦਿਓ। 9-900 ਚ ਲਵਾ ਦਿੰਦੇ ਜੀ।
900 ਦੇ ਵਿਕਾ ਦਿਓ ਜੀ।
900 ਵਿਕਾ ਦਈਏ,
ਹਾਂਜੀ।
ਹਾਂ ਜੀ।
800 ਚ ਇੱਧਰ ਮਾਰ ਕਰ ਸਲਾਹ ਕਰ ਲਓ ਮਾੜੀ ਜੀ। 700 ਚ, 700 ਚ, 600 ਚ, ਹਾਂ 600 ਚ ਵਿਕਾਵਾਂਗੇ 498 ਰੁਪਏ ਦਾ।
800 ਜੀ, 700 ਜੀ, 600 ਜੀ। ਕੀ ਗੱਲ ਹੈ ਜੀ?
ਪਿਓਰ ਕਰੇਪ ਚੱਕ ਆਪਣਾ ਡਿਜ਼ਾਈਨ ਦਿਖਾਓ।
ਪਿਓਰ ਕਰੇਪ ਆ ਜੀ ਇਹ।
ਮੈਂ ਕਹਿੰਦਾ ਜੀ 10 ਰੰਗ ਦੇਵਾਂਗੇ 498 ਚ, ਚੈਲੰਜ ਕਰਤਾ ਖੜਕਾ ਕੇ।
ਲਓ
ਜੰਗਲ ਲੈ ਲਓ ਚਾਹੇ ਲੈ ਲਓ ਮੋਰ, ਮੋਰ ਵੀ ਦਿਖਾ ਦਿਓ।
498, ਜਿੰਨਾ ਮਰਜ਼ੀ ਮਾਲ ਵੇਚ ਲਓ ਭੈਣੋ ਮੇਰੀਓ। ਕਿੰਨੇ ਚ ਵੇਚੋਗੀਆਂ? ਵਾਅਦਾ ਕਰਕੇ ਜਾਣਾ ਬੂ, 600 ਚ ਵੇਚੋਗੀਆਂ,
ਆਏ ਹਾਏ,
ਇਹ
ਠੀਕ ਹੈ? ਅਸੀਂ ਤਾਂ ਵਾਅਦਾ ਕਰਾਉਣੇ ਨਾਲ ਭੈਣੋ, ਥੋੜਾ ਫਾਇਦਾ ਕਰਦਾ ਸੋ ਅੱਗੇ ਫਾਇਦਾ ਕਰਨਾ ਗਾਹਕਾਂ ਦਾ। 498 ਦਿਖਾਓ, ਜੰਗਲ ਜੰਗਲ ਦਿਖਾ ਦਿਓ, ਅਗਲੀ ਆਈਟਮ ਆਉਣ ਦਿਓ।
ਆ ਏਕੇ ਟੈਕਸ ਦਾ 6 ਨੰਬਰ ਆ ਗਿਆ ਜੀ।
ਏਕੇ ਟੈਕਸ ਦਾ ਸਿਕਸਰ 2x2 ਪੂਰਾ ਘੈਂਟ ਕੱਪੜਾ। ਕੀ ਰੇਟ ਵਿਕਦਾ ਮਾਰਕੀਟ 'ਚ ਇਹ?
ਮਾ 1300 ਰੁਪਏ ਦਾ ਜੀ।
1300 ਰੁਪਏ, 1400 ਰੁਪਏ
1300-1400 ਦਾ ਵਿਕਦਾ ਜੀ।
ਵਿਕਦਾ 1000 ਚ ਵਿਕਾ ਦੀ ਭੈਣਾਂ ਦਾ,
ਯਾਰ
ਦੇਖ ਲਓ, 1000 ਦਾ ਮੇਲਾ ਲੱਗ ਜੂ ਜੀ।
1000 ਚ ਲੋਕ ਸੇਲਾ ਪਾ ਦਿੰਦੇ ਸਾਡੀ ਇਹ ਟੈਕਸ 1000 ਰੁਪਏ ਦਾ ਆਏ ਹਨਾ ਪਾਉਂਦੇ ਆ।
ਹਾਂ ਜੀ।
ਹਾਂਜੀ।
ਹਾਂ, ਨਾਲੇ ਕਹਿੰਦਾ ਇਹ ਕੀ ਟੈਕਸ ਹੈ, ਇਹ ਕੀ ਟੈਕਸ
ਇਹ
ਏਕੇ ਟੈਕਸ ਏਜੰਸੀ ਆ, ਏਜੰਸੀ ਠੋਕ ਕੇ ਵੀਡੀਓ ਪਾਉਣੀ ਹੈ ਠੋਕ ਕੇ।
ਹੈ। ਆਏ ਆਏ
ਆਪਣਾ ਕੀ ਰੇਟ ਲੱਗ ਜੂ ਜੀ?
750 ਰੁਪਿਆ।
750।
750 ਜੀ।
ਸਿਕਸਰ, ਸਿਕਸਰ ਦਿਖਾ ਬੜੀ, ਸਿਕਸਰ, ਸਿਕਸਰ ਕਿੱਥੇ ਲੱਗੀ ਆ? ਸਿਕਸਰ 750, ਪੈਂਟ ਲੈ ਸਿਕਸਰ ਦਾ ਜਾ ਕੇ।
ਹਾਂ, ਬੰਦ ਪੈਂਟ ਦਾ।
ਲਓ ਜੀ, ਏਕੇ ਟੈਕਸ ਦੀ ਸਿਕਸਰ, ਏਕੇ ਟੈਕਸ ਦੇ ਲਿਫਾਫੇ, ਸਾਰੇ ਪੰਜਾਬ ਦਾ ਚੈਲੰਜ। 750। ਇਧਰ ਮਾਰ ਕੈਮਰਾ। ਕਹਿ ਕੇ ਦੇਵਾਂਗੇ 750 ਚ, 1000 ਚ ਭੈਣਾਂ ਦਾ ਪਕਾਵਾਂਗੇ, 900 ਚ ਵੇਚ ਲਿਓ। ਹੋਰ ਦੱਸੋ।
ਹਾਂਜੀ, ਅੱਜ ਤਾਂ ਕੰਪਨੀ ਵਾਲੇ ਵੀ ਕਹਿੰਦੇ ਕੀ ਹੋਇਆ ਵਾ ਪੰਡਤਾਂ ਨੂੰ।
ਕੰਪਨੀ ਵਾਲੇ ਬਸ ਕਹਿੰਦੇ ਯਾਰ ਐ ਨਾ ਕਰਿਆ ਕਰੋ, ਕਹਿੰਦੇ ਯਾਰ ਬਾਕੀ ਦੁਕਾਨ ਤੇ ਚੀਕਾਂ ਮਾਰਨ ਲੱਗ ਜਾਂਦੇ ਆ, ਲਾਂਭੇ ਦਿੰਦੇ ਆ ਵੀ ਫੋਨ ਤੇ ਵੀ ਆਹ ਕੀ ਹੋ ਗਿਆ Bhadaur ਆ। ਮਾਰ ਵੀ ਕੈਮਰਾ ਮੁੰਡਿਆ। ਕੇਐਮਐਸ਼ ਬ੍ਰਾਂਡ ਦੇਵਾਂਗੇ, ਚੈੱਕ ਕਰ ਲਓ ਧਿਆਨ ਦੇ ਨਾਲ। ਰੇਟ ਦਾ ਚੈਲੰਜ ਆ, ਪੂਰੀ ਘੈਂਟ ਗੱਲਬਾਤ ਆ। ਲਓ ਜੀ, ਇਹ ਮੁੰਡੇ ਦਾ ਖੁੱਲਦਾ ਕਿਉਂ ਗਰਮ ਆ, ਕਿਉਂ ਗਰਮ ਆ?
ਲਓ
ਪਰ ਰਾਤ ਦੇ ਸ਼ਾਵਾ ਦੇ ਕੇ ਆਇਆ। ਜੈ ਭਵਾਨੀ, ਜੈ ਭਵਾਨੀ।
ਜੈ ਵਾੜੀ।
ਆ ਕਿੰਨੇ ਦਾ ਵਿਕਦਾ?
ਇਹ ਵੇਖਦਾ ਜੀ 900, 950, 1000, 1100,
ਆਪਾਂ ਕਿੰਨੇ ਦਾ ਵਿਕਾਈਏ ਭੈਣਾਂ ਦਾ?
ਆਪਾਂ 800 ਦਾ ਪਕਾ ਦਿੰਦੇ ਜੀ।
800 ਦਾ ਜੀ।
ਨਹੀਂ, ਮੈਂ ਭੈਣ ਨੂੰ ਕਹਾਂ ਪ੍ਰੋਮਿਸ ਕਰੋ ਵੀ 600 ਚ ਵੇਚੋਗੀਆਂ।
ਹਾਏ,
600, 800 ਚ।
ਪੜਤੇ ਫੇਰ ਲਵਾਵਾਂਗੇ, 600 ਵਿੱਚ ਨਾ ਪਊਗਾ। 475 ਲਾ ਕੇ ਦੇਵਾਂਗੇ, ਚੱਕ ਲਓ।
475
475 ਜੀ।
475।
ਆਹ
475 ਚ।
ਆ ਦੇਖ ਲਓ, ਸਮਾਨ ਦੇਖੋ ਜੀ, ਪ੍ਰਿੰਟ ਆ,
ਦੇਖੋ, ਆਹ ਦੇਖੋ, ਆਹ ਪ੍ਰਿੰਟਡ ਹੈ, ਪਲੇਨ ਨਹੀਂ ਹੈਗੀ ਜੀ, ਪ੍ਰਿੰਟਡ ਹੈ ਇਹ।
ਉਹ ਭੁਲੇਖਾ ਲੱਗ ਗਿਆ, ਚਲੋ ਜਾਣ ਦੇ ਯਾਰ ਹੁਣ, ਕੋਈ ਗੱਲ ਨਹੀਂ,
ਪ੍ਰਿੰਟ ਆ। ਲੈ,
ਅੱਛਾ ਜੀ।
ਕਹਿ ਤਾਂ ਵਸਨ ਦੇਵਾਂਗੇ।
ਆਹ ਰੰਗ ਦੇਖੋ ਕਿੰਨੇ ਘੈਂਟ ਹੈ ਜੀ।
ਇੱਧਰ ਚਿਕਨ ਦੇ ਮਾੜੀ ਜੀ, ਆਹ ਖੋਲ ਚਿਕਨ, ਆਹ ਦਿਖਾ ਚਿਕਨ ਮਾੜੀ ਜੀ।
ਆਏ ਹਾਏ ਹਾਏ, ਠੀਕ ਹੈ।
ਆਹ ਕਿੰਨੇ ਦਾ ਵਿਕਦਾ ਦੁਪੱਟੇ ਪਿਓਰ ਦੇ ਨਾਲ? ਇਹ ਕਿੰਨੇ ਦਾ ਵਿਕਦਾ ਮਾਰਕੀਟ 'ਚ?
ਇਹ 1200-1300 ਦਾ ਵਿਕ ਜਾਂਦਾ ਜੀ।
ਇਹ ਤਾਂ ਆਪਣਾ
1200-1300 ਦਾ।
ਹਾਂਜੀ,
ਆਪਾਂ ਕਿੰਨੇ ਦਾ ਵਿਕਾ ਦਈਏ ਭੈਣਾਂ ਦਾ? ਸਸਤਾ ਵਿਕਾਉਣਾ ਆਪਾਂ
1000 1000 ਦਾ ਸੇਲ ਆਪਾਂ 1000 ਦੀ ਸੇਲ ਲਵਾ ਦਿੰਦੇ ਆ ਜੀ।
1000 ਦੀ।
ਭੈਣੋ, 1000 ਸੇਲ ਲਵਾ ਦੀ ਚਿਕਨ ਦੀ। ਨਹੀਂ ਯਾਰ, ਫਿਰ ਸਵਾਦ ਨਹੀਂ। ਆਪਾਂ ਕੌਣ ਆ? Pandta Di Hatti ਵਾਲੇ।
Pandta Di Hatti.
ਨੰਬਰ 1
ਹੋ ਗਿਆ
ਹੋਲਸੇਲ
ਸਸਤਾ ਵੇਚਣ ਦੀ।
ਤੈਅ ਤੋੜ ਦਿਆਂਗੇ।
1000 ਦੇ ਦੋ ਪਕਾਵਾਂਗੇ 425 ਰੁਪਏ ਦਾ।
1000 ਦੇ ਦੋ ਜੀ।
425
425 ਚ ਦੇਵਾਂਗੇ ਭੈਣਾਂ ਨੂੰ, 425 ਰੁਪਏ ਚ।
25।
ਆ ਬੈਕ ਪ੍ਰਿੰਟ ਵੀ ਇਹਦਾ ਜੀ, ਡਿਜੀਟਲ, ਡਿਜੀਟਲ
ਮੈਂ ਕਹਿੰਦਾ ਲੁੱਟ ਲਓ ਮਿਲੋ ਭੈਣੋ, 1000 ਦੇ ਦੋ ਕਰ ਦੋ।
ਸਾਰਾ ਚਿਕਨ ਦਾ ਕੰਮ ਹੋਇਆ ਬਾਈ।
ਆ ਡਿਜੀਟਲ ਹੈ ਜੀ
ਮੈਂ
ਦੇਖ ਲਓ ਜੀ।
ਨਾਲੇ।
ਕਹਿੰਦਾ ਭੈਣਾਂ ਦੇ 1000 ਦੇ ਦੋ ਪਕਾਉਣੇ ਆ, ਕਹਿ ਕੇ ਪਕਾਉਣੇ ਆ।
1000 ਦੇ ਦੋ। ਆਹ ਕਮਾਲ ਹੀ ਕਰਤੀ ਜੀ।
ਕਮਾਲ ਕਰਤੀ।
ਆਉਂਦਾ ਸਵਾਦ ਜੀ।
ਅੱਜ ਤਾਂ ਮੇਲੇ ਲੁੱਟਣ ਵਾਲੀ ਗੱਲ ਹੀ ਕਰਤੀ ਜੀ ਅੱਜ ਤਾਂ।
ਖੁੱਲੇ ਸੱਦੇ ਆ ਦੁਕਾਨਦਾਰਾਂ ਨੂੰ, ਜਿਨ੍ਹਾਂ ਨੇ ਨਵੀਂ ਦੁਕਾਨ ਕਰਨੀ ਆ, ਆ ਜਾਓ।
ਆ ਜਾਓ, ਫਾਇਦੇ ਕਰਾ ਲਓ।
ਨਹੀਂ ਫਸਣਾ ਲੁਧਿਆਣੇ, ਨਹੀਂ ਫਸਣਾ ਜਲੰਧਰ, ਨਹੀਂ ਫਸਣਾ ਕਿਸੇ ਵੀ ਪਾਸੇ। ਨਾਂ ਨਹੀਂ ਲੈਣਾ ਸ਼ਹਿਰ ਦਾ, ਨਾਂ ਨਹੀਂ ਲੈਣਾ। ਜਿਹਦਾ ਨਾਂ ਲੈਣਾ ਕਿ ਉਹ ਵੀ ਮਸ਼ਹੂਰ ਹੋ ਜਾਂਦਾ।
ਆ ਆ ਆ
ਉਹਦਾ ਫੇਮਸ ਹੋ ਜੀ।
ਫੇਮਸ ਹੋ ਜੂ। ਉਹ ਸ਼ਹਿਰ 'ਚ ਨਹੀਂ ਜਾਣ ਦਿੰਦੇ ਅਸੀਂ, ਉੱਥੇ ਜਾਣ ਨਹੀਂ ਦਿੰਦੇ ਅਸੀਂ।
ਹਾਂ ਹਾਂ, ਉੱਥੇ ਜਾਣਾ ਜਿੱਥੇ ਠੱਗੀਆਂ ਹੁੰਦੀਆਂ।
ਉਹ ਸ਼ਹਿਰ ਥੋੜੀ ਜਿਹਾ ਪਿੰਡ ਆ ਯਾਰ, ਉੱਥੇ ਜਾਣ ਦਿੰਦੇ।
ਹਾਂ, ਜਿੱਥੇ ਦੁਕਾਨਾਦਾਰਾਂ ਨਾਲ ਧੱਕੇ ਹੁੰਦੇ ਉੱਥੇ ਨਹੀਂ ਜਾਣ ਦੇਣਾ ਅਸੀਂ।
ਚੱਲ ਗੱਲ ਖਤਮ, ਨਹੀਂ ਜਾਣ ਦਿੰਦੇ।
ਹਾਂ, ਅਸੀਂ
ਐਵੇਂ ਕੰਪਲੇਂਟਾਂ ਪਾਈ ਜਾਂਦੇ, ਭਦੌੜ ਸਸਤਾ ਵੇਚੀ ਜਾਂਦੇ ਆ ਜੀ, ਕੰਪਨੀਆਂ ਨੂੰ ਕਹੀ ਜਾਂਦੇ ਅਸੀਂ ਤਾਂ ਵੇਚਾਂਗੇ ਯਾਰ, ਰੋਕ
ਹਾਂ
ਅਸੀਂ ਤਾਂ ਐਂ ਕਰਾਂਗੇ।
ਲਓਗੇ?
ਹਾਂ, ਇਹ ਧੱਕਾ ਕਰਨਾ, ਧੱਕਾ ਕਰਾਂਗੇ।
ਸਾਡਾ ਕਾਕਾ ਤਾਂ ਐਂ ਕਰੂ। ਆਹ ਲੈ ਜੀ ਮੋਰ,
ਹਾਂ, ਸਾਡਾ ਚੱਲਦਾ ਧੱਕਾ, ਅਸੀਂ ਧੱਕੇ ਕਰਨੀ ਆ।
ਆਹ ਮੋਰ ਕਿੰਨੇ ਵਿਕਦਾ? ਆਹ ਦਿਖਾਉਣਾ ਮੋਰ, ਆਹ ਮੋਰ ਦਿਖਾਓ ਮਾੜਾ ਜੀ, ਕਿੰਨੇ ਦਾ ਵਿਕਦਾ ਇਹ? ਪਿਓਰ ਘੈਂਟ ਮੋਰ।
1400 1500 ਦਾ ਵਿਕਦਾ ਜੀ।
ਠੀਕ ਆ, ਆਪਾਂ ਕਿੰਨੇ ਦਾ ਵਿਕਾਈਏ ਭੈਣਾਂ ਦਾ?
ਹਾਂਜੀ,
ਬਾਜੂ ਵਰਕ ਨਾਲ ਲੋਟਾ ਚਨੂਨ ਦਾ
ਲਿਆ ਦੋ 1100 ਦੀ ਸੇਲ ਹੀ। ਸੇਲ ਲਵਾ ਦਿੰਦੇ ਜੀ ਆਪਾਂ।
ਆਪਾਂ ਸੇਲ ਲਵਾਵਾਂਗੇ ਭੈਣਾਂ ਦੀ ਮੇਰੇ ਦੀ 700 ਰੁਪਏ ਸੇਲ ਲਵਾਵਾਂਗੇ।
1100 ਨਹੀਂ ਗੁਰੀ,
700
700 ਦੀ।
700 ਜੀ,
ਚ ਵੇਚਦੇ ਲੋਕ, 700 ਵੇਚਦੇ ਆ,
ਵੀਰੇ,
ਹਾਂਜੀ ਹਾਂ, ਠੋਕੇ ਪਾਉਂਦੇ।
ਠੋਕ ਵੀ ਨਹੀਂ ਪਾਉਂਦੇ 700 ਚ। ਚੱਕੋ 625 ਰੁਪਏ ਦਾ, 700 ਤੁਸੀਂ ਵੇਚੋ 625 ਰੁਪਏ
625।
625 ਰੁਪਏ ਚ ਵੀਰੇ।
ਚ ਮੋਰ ਆਉਣ ਦੇ ਮੋਰ ਮਾੜੇ ਜੇ 625 ਚ।
ਬਾਈ ਚਨੂਨ ਦਾ ਦੁਪੱਟਾ ਹੀ ਨਾਲ।
ਮੈਂ ਕਿਹੜਾ ਚਾਹੇ ਮਸਲੀਨ ਦਾ ਹੋਵੇ,
ਰੰਗ ਵੀ 15 ਦੀ ਬਾਈ ਇਹਦੇ ਚ।
625 ਦੇਣਾ।
625 ਜੀ, ਓਏ ਕਮਾਲ ਹੀ ਕਰਤੀ ਜੀ।
ਹਾਂ 625।
ਰੰਗ ਵੀ 20 25 ਰੰਗ ਹੈ ਜੀ ਇਹਦੇ ਘੱਟੋ ਘੱਟ।
ਆ ਵਿੱਚ ਬਾਜੂ ਪਹੁੰਚੇ ਦੋਨਾਂ ਦੇ ਨਿਕਲੀ ਆਉਂਦੇ ਜੀ, ਆਹ ਦੇਖ ਲਓ,
ਮੈਂ ਕਿਹੜਾ ਚਾਹੇ ਦੁਪੱਟਾ ਚੀਨ ਮੀਨ ਦਾ ਹੋਵੇ, ਜਿਹੜਾ ਮਰਜ਼ੀ ਹੋਵੇ, ਆਪਾਂ ਦੇਣਾਗਾ 625 ਰੁਪਏ ਦਾ।
ਆ ਬਾਜੂ ਪਹੁੰਚੇ ਦੋਨੋਂ
625।
ਹੈਂਡ ਵਰਕ ਦਾ ਕੰਮ ਹੋਇਆ ਬਈ ਉੱਤੇ।
ਮੈਂ ਕਿਹੜਾ ਨਜ਼ਾਰੇ ਮਾਰ ਦਾਂਗੇ, ਪਟਾਕੇ ਪਾ ਦਾਂਗੇ, ਬਸ ਲਾ ਤਾ ਬਸ।
ਬਸ ਜਿਹੜਾ ਵੀਰੇ ਨੇ ਕਹਿਤਾ ਜਿਹੜਾ ਗੱਲ ਸਿਰੇ ਤੇ ਲਖੀਰ ਆ।
ਬਸ ਠੀਕ ਆ, ਪੱਥਰ ਤੇ ਲਕੀਰ ਆ।
ਹਾਂ
ਠੀਕ ਆ, ਪੱਥਰ ਤੇ ਲਕੀਰ ਕਰਤੀ।
ਐਤਕੀ ਨਾ ਬਸ ਜਿਹੜੇ ਬੰਦੇ ਕੰਪਲੇਂਟਾਂ ਜਿਹੀਆਂ ਕਰਦੇ ਆ, ਉਹਨੂੰ ਦੱਸਣਾ ਵੀ ਕੱਪੜਾ ਵਿਕਦਾ ਕਿਵੇਂ ਹੁੰਦਾ ਹੋਲਸੇਲ 'ਚ,
ਹਾਂਜੀ, ਠੀਕ ਹੈ
ਬਸ
ਠੀਕ ਆ?
ਜੀ।
ਠੀਕ ਹੈ ਜੀ।
ਕੰਪਲੇਂਟਾਂ ਬੜੀਆਂ ਕਰਦੇ ਸਾਡੀਆਂ ਯਾਰ।
ਕਰੀ ਜਾਂਦੇ ਪਲੇਟਾਂ ਜੀ ਫਿਰ ਜਿਹੜੀ ਕਰਦੇ ਆ।
AK tax ਦੀ ਪੈਰਿਸ ਬਿਊਟੀ BMW, ਠੀਕ ਆ? ਹੁਣ ਤੱਕ ਚੁੱਪ ਸੀ ਰੇਟ ਬੋਲਣਾ ਇਸ ਵੀਡੀਓ 'ਚ, ਪਰ ਹੁਣ ਰੇਟ ਬੋਲ ਕੇ ਪਾਵਾਂਗੇ ਵੀਡੀਓ, ਠੀਕ ਆ?
ਠੀਕ ਹੈ ਜੀ,
ਤਿਆਰ ਹੋ ਜਾ ਪਾਰਟ 2 ਵਾਸਤੇ।
ਠੀਕ ਹੈ ਜੀ।
ਗੋਦਾਮ 'ਚ ਕਰਾਂਗੇ ਖੜਕਾ ਦੜਕਾ ਏਕੇ ਟੈਕਸ ਦਾ, ਤੇ ਚੈਲੰਜ ਕਰਕੇ ਵੇਚਾਂਗੇ ਬਜਾਜੀ ਕੋਈ ਜ਼ੋਰ ਵਾਲੇ ਸਾਡੇ ਬਾਅਦ ਵੇਚਣ ਦਾ।
ਠੀਕ ਹੈ ਜੀ।
ਬਹੁਤ ਕੰਪਲੇਂਟਾਂ ਕਰਦੇ ਏਕੇ ਟੈਕਸ ਵਾਲੇ ਨੇ, ਬਤਾਉਣਾ ਹੁੰਦਾ ਹੁੰਦਾ, ਹੁਣ ਹੋਊਗਾ। ਅੱਗੇ ਹੁਣ ਦੇ ਆਈਟਮ
ਆ ਲਓ ਜੀ, ਇੱਕ ਜਾਮ ਜੀ।
ਇੱਕ ਪਹਿਲਾਂ ਆਹ ਆਈਟਮ ਦਿਖਾ ਦਈਏ ਜੀ।
ਦਿਖਾ ਦੇ, ਦਿਖਾ ਦੇ ਸੋਹਣਿਆ, ਦਿਖਾ ਦੇ।
ਦਿਖਾ ਦੇ।
ਦੁਪੱਟਾ ਖੁੱਲੀ ਵੀਰੇ ਮਾੜਾ ਜਿਹਾ।
ਵੈਰਾਈਟੀਆਂ ਨਹੀਂ ਆਪਣੇ ਕੋਲ ਮੁੱਕਦੀਆਂ, ਜਿੰਨੀਆਂ ਮਰਜ਼ੀ ਦਿਖਾਈ ਚੱਲ ਮੁੰਡਿਆ।
ਵੈਰਾਈਟੀਆਂ ਵਾਧੂ ਪਈਆਂ ਹੋਈਆਂ।
ਵੈਰਾਈਟੀਆਂ ਬਥੇਰੀਆਂ, ਇਹ ਤਾਂ ਸਵੇਰ ਤੋਂ ਲੈ ਕੇ ਆਥਣ ਹੋ ਜੂ, ਇਹ ਨਹੀਂ ਮਾਲ ਮੁੱਕਦਾ।
ਹਾਂ ਹਾਂ, ਵੈਰਾਈਟੀਆਂ, ਹਾਂ, ਵੈਰਾਈਟੀ ਨਹੀਂ ਮੁੱਕਦੀ ਜੀ, ਵੈਰਾਈਟੀਆਂ ਬਹੁਤ ਆ ਸਾਡੇ ਕੋਲੇ।
ਐਟਮਾਂ ਇਹ ਵਿਕਦਾ ਕਿੰਨੇ ਦਾ ਮਾਰਕੀਟ 'ਚ?
ਇਹ 600 ਦਾ ਵਿਕਦਾ ਜੀ, 650।
ਇਹ 600 ਰੁਪਏ, 700, 650 ਦਾ ਵਿਕੀ ਜਾਂਦਾ ਜੀ।
650 ਵਿਕਦਾ,
ਹਾਂ
ਹਾਂਜੀ
ਵਿਕਦਾ ਜੀ, ਵਿਕਦਾ।
ਹਾਂਜੀ,
ਆਪਾਂ ਭੈਣਾਂ ਦੇ 800 ਤੋਂ ਵਿਕਾ ਦਾਂਗੇ।
800 ਦੇ ਦੋ
802।
ਦੇਖ ਲਓ ਜੀ।
802 ਜੀ ਵੀਰੇ, ਇੱਕ
ਵੀਰੇ, ਪਿਓਰ ਕੈਮਰਿਕ ਆ,
ਪਿਓਰ ਕੈਮਰਿਕ ਚੁੰਨੀ
ਕੈਮਰਿਕ ਆ ਇਹ,
ਵੀਰੇ
ਨਾਲ
ਚੁੰਨੀ ਨਾਲ
ਚੁੰਨੀ ਨਾਲ ਵੀਰੇ।
ਵੀਰੇ ਦੇਖ ਲਓ, ਤੁਸੀਂ ਬੜਾ ਹੋ ਕਰੀ ਜਾਂਦੇ ਹੋ, ਬੜੇ ਫਾਇਦੇ ਕਰੀ ਜਾਂਦੇ ਹੋ ਧਰਮ।
ਇਹ 340 ਰੁਪਏ ਦਾ, 340 ਰੁਪਏ 'ਚ,
ਦੇਖ ਲਓ
340 ਜੀ।
340 ਰੁਪਏ ਦਾ।
ਅੱਛਾ
ਆਪਣਾ ਨੁਕਸਾਨ ਤਾਂ ਨਹੀਂ ਹੁੰਦਾ, 5 ਰੁਪਏ ਬਣਦੇ ਉੱਠ ਮਗਰ, ਬਹੁਤ ਆ, ਬਹੁਤ ਆ।
ਹਾਂਜੀ, ਠੀਕ ਹੈ ਜੀ। ਬਹੁਤ
ਬਸ ਆਪਾਂ ਇੱਕ ਧਾਰਨਾ ਲੈ ਕੇ ਬੈਠੇ ਆ। ਦੇਖੋ 5 ਸਾਲ ਹੋ ਗਏ ਆਪਾਂ ਕਮਾਈ ਕੀਤੀ ਨੇ, ਵਧੀਆ ਸੈੱਟ ਹੋ ਕੇ ਗੱਲਬਾਤ, ਹੁਣ ਆਪਣੀ ਵਾਰੀ ਆ, ਫਾਇਦੇ ਕਰਨੇ ਆ, ਪੂਰੇ ਫੁੱਲ ਫਾਇਦੇ ਕਰਨੇ ਆ।
ਹਾਂਜੀ ਹਾਂਜੀ, ਠੀਕ। ਫਾਇਦੇ ਕਰਨੇ ਆਪਾਂ। ਠੀਕ।
ਹੁਣ ਆਪਾਂ ਕਮਾਈ ਵਾਸਤੇ ਨਹੀਂ ਵੀਡੀਓ ਬਾਰੇ, ਹੁਣ ਵੀਡੀਓ ਬਾਰੇ ਆਪਣੇ ਨਾਂ ਵਾਸਤੇ, ਠੀਕ ਹੈ?
ਅੱਛਾ ਜੀ।
ਜਿਹੜਾ ਟੈਗਲਾਈਨ ਲਿਖੀ ਨਾ, ਬੱਗੀ ਲਿਖੇ ਆਪਣਾ, Pandta Di Hatti number 1 house
number 1 wholesale Punjab.
Wholesaler ਜੀ।
ਪੰਜਾਬ।
ਹਾਂ ਉਹ ਪੰਜਾਬ, ਠੀਕ ਹੈ? ਉਹ ਦੱਸਣਾ ਲੋਕਾਂ ਨੂੰ ਹੈਗੇ ਆ,
ਠੀਕ
ਠੀਕ ਹੈ ਜੀ।
ਤਾਂ ਵੀਡੀਓ ਬਾਰੇ ਆ ਵੀ 5 ਰੂਟ ਮਗਰ ਕਮਾਉਣੇ ਤੇ ਐਂ ਵੇਚਣਾ। ਆਹ ਖੋਲ ਜਾਮ ਮਾੜੀ ਜੀ, 12 ਰੰਗਾ ਖੋਲੋ ਮਾੜੇ ਜੇ, ਪੀਸ ਖੋਲ ਦੋ ਮਾੜੇ ਜੇ। ਆਹ ਲਓ ਜੀ, ਇਹ ਸੈੱਟ ਹੈਗਾ 5-5 ਦਾ, ਸਿੰਗਲ ਦੇ ਅਸੀਂ ਵੀਡੀਓ ਪਾਈ ਆ 399, ਸਿੰਗਲ 399 ਦੀ ਆ। ਆਹ ਲਓ ਜਾਮ, ਇੱਧਰ ਮਾਰ ਦੇ ਕੈਮਰਾ।
ਜਿੰਨਾ ਲੈਣਾ ਵੇਚਣ ਵਾਸਤੇ ਚੈੱਕ ਕਰ ਲਓ ਧਿਆਨ ਦੇ ਨਾਲ। ਦੁਪੱਟਾ ਨਾਲ ਜੈਪੁਰੀ ਆ ਗਿਆ, 325 ਲਾ ਕੇ ਦਵਾਂਗੇ।
325 ਜੀ ਵੀਰੇ।
325।
ਵੇਚੋ 400 500 ਜਿੰਨਾ ਜੀ ਕਰਦਾ। ਡਿਜ਼ਾਈਨ ਦਿਖਾ ਦਿਓ ਪੁੱਤ। ਇੱਕ ਕੋਲੇ ਮੋਰ, ਸਸਤੇ ਵਾਲੇ ਮੋਰ ਆਹ ਪਿਆ।
ਮੈਂ ਕਰਾ ਲੂ ਭਾਈ ਫਾਇਦੇ ਜਿੰਨੇ ਮਰਜ਼ੀ ਆਏ ਤਾਂ ਬਹੁਤ ਸਸਤੇ ਰੇਟ ਕਰੇ ਪਏ ਅੱਜ ਤਾਂ।
ਆਹ ਲਓ ਮੋਰ, ਇੱਕ ਮੋਰ ਲੈ ਕੇ ਆਂਦਾ ਪੂਰਾ ਘੈਂਟ। ਆਹ ਇੱਕ ਇੱਕ ਮੋਰ ਖੋਲੋ ਰਹੇ ਨੇ, ਆਹ ਖੋਲੋ ਮੋਰ ਮਾੜਾ ਜਿਹਾ। ਪਿਓਰ ਕਰੇਵਾ ਦੁਪੱਟਾ ਚਨੂਨ ਦਾ। ਸਾਰੇ ਨੂੰ ਮੋਰ ਵੰਡ ਦੇ ਇੱਕ ਇੱਕ। ਖੋਲ ਦੋ ਮੋਰ ਮਾੜੇ ਜੇ।
ਜਿਹਨੇ ਅੱਜ ਵੀਡੀਓ ਦੇਖ ਲਈ ਉਹਦਾ ਹੋ ਜੂਗਾ ਨਿਹਾਲ ਜੀ।
ਇੱਕ ਚਰਨਾ ਰਹਿ ਗਿਆ, ਚਰਨਾ ਰਹਿ ਗਿਆ, ਲੈ ਚਰਨਾ, ਚਰਨਾ ਬੇਲੀ ਰਹਿ ਗਿਆ।
ਚਰਨਾ ਵੇਲੇ
ਪਿਓਰ ਕਰੇਵ ਦਾ ਮੋਰ ਆ। ਕਿੰਨੇ ਦਾ ਵਿਕਦਾ ਇਹ? ਇਹਦੇ ਬਾਜੂ ਹੈ ਨਹੀਂ, ਦੱਸ ਦਿੰਨੇ ਬਾਜੂ ਹੈ ਨਹੀਂ। ਠੀਕ ਆ, ਦੁਪੱਟਾ ਚਨੂਨ ਦਾ ਹੈ।
ਇਹ 800 ਦਾ ਵਿਕ ਜਾਂਦਾ। 800 ਦਾ ਵਿਕਦਾ ਜੀ।
ਜੇ ਆਪਾਂ ਭੈਣਾਂ ਦਾ 1000 ਦਾ ਵਿਕਾ ਦਈਏ ਫਿਰ ਮਹਿੰਗਾ ਹੋ ਜੂ,
1000 ਦਾ ਵਿਕਾ,
ਤੇ
ਮਹਿੰਗਾ ਹੋ ਜੂ।
ਮਹਿੰਗਾ ਹੋ।
1000 ਦਾ ਨਹੀਂ,
ਜੇ ਆਪਾਂ ਐ ਕਰੀਏ, ਦੱਸੋ ਭੈਣੋ ਮੇਰੀ, ਆਪਾਂ ਐ ਕਰੀਏ ਥੋੜੇ 1000 ਦੇ ਦੋ ਵਿਕਾ ਦਈਏ,
ਯਾਰ
1000 ਦੇ ਦੋ ਜੀ।
1000 ਦੇ ਦੋ ਵਿਕਾ ਦਈਏ,
ਆਦਾ ਕਮਾਲ ਹੀ ਕਰਤੀ ਜੀ।
425 ਰੁਪਏ ਚ ਲਾ ਕੇ ਦੇਵਾਂਗੇ।
425।
425 ਜੀ।
ਦੁਪੱਟਾ ਕਿਹਦਾ ਗਾ? ਚੀਨ ਮੀਨ ਦਾ। ਕਿਹਦਾ ਗਾ?
ਚੀਨ ਮੀਨ ਦਾ ਜੀ।
ਦੁਪੱਟਾ ਚਨੂਨ ਦਾ, ਚੀਨ ਮੀਨ ਦਾ, 425 ਚ ਲਾ ਕੇ ਦੇਵਾਂਗੇ। ਖੜਕਾ ਦੜਕਾ ਕਰਕੇ ਦੇਵਾਂਗੇ।
ਆ ਕਰਕੇ ਰੱਖਣੇ ਆ ਜੀ।
ਮੋਰ ਚੈੱਕ ਕਰ ਲਓ,
ਹਾਂਜੀ
ਦੇਖੋ ਜੀ ਮੌਤ।
500 ਚ ਤੁਹਾਡਾ ਵਿਕਾ ਦਿਆਂਗੇ। ਠੀਕ ਹੈ ਜੀ ਗੱਲ?
ਠੀਕ ਹੈ ਜੀ।
ਹਾਂਜੀ, ਪੂਰਾ ਸਿਰਾ ਜੀ, ਤਾਂ ਮੇਲੇ
ਓਕੇ, ਪਾਰਟ 1 ਕਾਹ ਹੋਰ ਕਰਨਾ
ਇੱਕ ਆ ਵਾਈਬ੍ਰੇਸ਼ਨ ਤੇ ਰਹਿ ਗਿਆ ਜੀ।
ਲਾਏ ਪਏ ਜੀ। ਹਾਂਜੀ,
ਆਰੀ ਵਰਕ,
ਦਿਖਾ ਦੇ ਇੱਕ ਲਾਸਟ ਨੂੰ ਦਿਖਾ ਦਿਓ ਬਸ। ਲਓ ਜੀ ਭੈਣੋ ਮੇਰੀ, ਉਹ ਤਿਆਰ ਹੋ ਜਾਓ, ਪਾਰਟ 2 ਹੋ ਗਿਆ ਇਦੋਂ ਜ਼ਬਰਦਸਤ। ਠੀਕ ਹੈ, ਤੁਹਾਡੇ ਸਾਥ ਦੀ ਲੋੜ ਆ, ਸਪੋਰਟ ਦੀ ਲੋੜ ਆ। ਇਦੋਂ ਬਾਅਦ ਅਸੀਂ ਬੈਠੇ ਆ, ਰੇਟਾਂ ਦੇ ਚੈਲੰਜ ਕਰਾਂਗੇ ਠੋਕ ਕੇ। ਵੀਡੀਓ ਆਉਣਗੀਆਂ ਠਾਠਾ ਕਰਕੇ। ਆਰੀ ਵਰਕ ਆ, ਕਿੰਨੇ ਦਾ ਵਿਕ ਜਾਂਦਾ ਦੱਸੋ ਮਾੜਾ ਜਿਹਾ।
ਆਰੀ ਵਰਕ।
ਇਹ 600-700 ਵਿਕ ਜਾਂਦਾ ਜੀ।
500 ਚ ਵਿਕਾਉਣਾਗਾ, 395 ਰੇਟ,
395।
395।
395 ਅਸਲ ਲੈ ਜਾਓ।
ਆ ਲਓ।
ਜਿਹਨੇ ਅੱਜ ਵੀਡੀਓ ਦੇਖ ਲਈ ਉਹਦਾ ਹੋ ਜੂ ਨਿਹਾਲ ਜੀ, ਹਨਾ ਜੀ।
ਮੈਂ ਕਹਿਣਾ ਵੀਡੀਓ ਦੇਖ ਕੇ ਕਿੰਨਾ ਸਵਾਦ ਆ ਰਿਹਾ। ਜਦੋਂ ਕੱਪੜਾ ਲੈ ਕੇ ਜਾਓਗੇ, ਵੇਚੋਗੇ, ਚਾਰ ਪੈਸੇ ਕਮਾਓਗੇ, ਮੂੰਹ ਮਿੱਠਾ ਹੋਊਗਾ ਭੈਣਾਂ ਦਾ, ਮਜ਼ਾ ਆਊਗਾ ਨਾ।
ਹਾਂਜੀ ਹਾਂਜੀ, ਮੇਰਾ ਪੂਰਾ ਆਊਗਾ
ਹਾਂਜੀ
ਬਸ ਤੁਹਾਡੇ ਨਾਲ ਪ੍ਰੋਮਿਸ ਕਰਦੇ ਆ, ਵਾਅਦਾ ਕਰਦੇ ਆ ਇੱਕ।
ਜੀ। ਹਾਂਜੀ,
ਸਾਡੀ ਟੀਮ ਨੇ ਸਹੁੰ ਖਾ ਲਈ, ਸਹੁੰ ਖਾ ਲਈ ਨਾ ਮੈਂ ਕਰਕੇ
ਹਾਂਜੀ
ਹਾਂ, ਖਾਲੀ ਸੌ ਜੀ।
ਸਹੁੰ ਖਾ ਲਈ ਵੀ ਭੈਣਾਂ ਦੇ ਪੂਰੇ ਪੜਤੇ ਲਾਉਣੇ ਆ, ਸੋਚ ਕੇ ਬੈਠੇ ਆ। ਠੀਕ ਹੈ, ਹੁਣ ਆ ਬਸ ਇੱਕ ਦੋ ਬੰਦੇ ਸਾਡੀ ਕੰਪਲੇਂਟਾਂ ਜਿਹੀਆਂ ਕਰਦੇ ਸੀਗੇ, ਉਹਨੂੰ ਦੱਸਣਾਗਾ ਫਿਰ ਵੀ ਕੰਪਲੇਂਟਾਂ ਕਿਵੇਂ ਕਰਦੇ ਹੁੰਦੇ ਆ।
ਹਾਂਜੀ ਹਾਂਜੀ
ਠੀਕ ਹੈ, ਤੁਸੀਂ ਕਰੋ ਕੰਪਲੇਂਟਾਂ, ਅਸੀਂ ਕਿਹੜਾ ਉਧਾਰ ਦਿੰਦੇ ਆ ਮਾਲ, ਅਸੀਂ ਕਿਹੜਾ ਪੈਸੇ ਮੁੱਕਣ ਆ 50 ਲੱਖ ਲੋਕਾਂ ਦੇ।
ਹਾਂਜੀ।
ਠੀਕ ਹੈ।
ਅਸੀਂ ਤਾਂ ਪੇਮੈਂਟਾਂ ਪਹਿਲਾਂ ਪਾਉਣੇ ਆ ਖਾਤੇ 'ਚ, ਫੇਰ ਮਾਲ ਮੰਗਾਉਣੇ ਆ।
ਹਾਂਜੀ।
ਠੀਕ ਹੈ ਜੀ, ਓਕੇ ਰਿਪੋਰਟ, ਧੰਨਵਾਦ ਸਾਰਿਆਂ ਦਾ।